ਮੈਂ ਨਖੱਤਿਆ ਕਿਹੜਾ ਰੁਪਿੰਦਰ ਵਾ ਜਿਹਨੂੰ ਆਵਾਜ਼ਾਂ ਦੇਣ ਡਿਆ ਵਾ?
ਓਏ ਉਹ ਮੁੰਡਾ ਵਾ ਇੱਕ ਯਾਰ, ਐਵੇਂ ਉਹ ਗੱਲ।
ਚੱਲ ਉੱਠ ਤਾਂ, ਮੂੰਹ ਧੋ ਤੇ ਚਾਹ ਘੁੱਟ ਪੀ।
ਕੀ ਕਰਨਾ ਉੱਠ ਕੇ ਮੈਂ?
ਉਹ ਦੋਵੇਂ ਪਿਓ ਪੁੱਤ ਖਿਜਣ ਡਏ ਆ, ਕੰਮ ਕਰਕੇ ਆਏ ਆ।
ਖਿੱਚਦੇ ਰਹਿਣ ਦੇ ਉਹਨਾਂ ਦੇ।
ਡੰਗਰਾਂ ਨੂੰ ਪੱਠੇ ਪਾ ਦਿੰਦਾ ਤੂੰ, ਖਿੱਚ ਲੈਂਦੇ।
ਆਪੇ ਪਾ ਦਿੰਦੇ ਆ।
ਮੁੜ ਕੇ ਤਿਆਰ ਬਿਆਰ ਹੋ ਕੇ ਤੇ ਨਿਕਲ ਜਾਣਾ ਵਾ। ਮੈਂ ਮਾਤਾ ਆਇਆ ਹੀ ਹੁਣੇ ਹੀ।
ਓਏ ਅੱਜ ਮੈਂ
ਲਵਲੀ ਉੱਠਿਆ ਨਹੀਂ ਅਜੇ?
ਸੁੱਤਾ ਵਾ ਅਜੇ, ਕੋਈ ਨੀ ਠਾਲ ਦਿੰਨੀ ਆ।
ਮੇਰੀ ਗੱਲ ਸੁਣ, ਅਸੀਂ ਸਵੇਰ ਦੇ ਪਿਓ ਪੁੱਤ ਗਏ ਆ, ਤੇਰਾ ਫਰਜ਼ ਨਹੀਂ ਮਗਰ ਚਾਹ ਬਣਾ ਕੇ ਉਹਨੂੰ ਕਹਿੰਦੀ ਵੀ ਲੈ ਜਾ?
ਤੁਹਾਨੂੰ ਵੀ ਪਤਾ ਵਾ, ਕਿੰਨੀਆਂ ਆਵਾਜ਼ਾਂ ਮਾਰਾਂ ਤੇ ਫੇਰ ਉੱਠਦਾ ਵਾ।
ਮੰਮੀ ਨੂੰ ਆਪ ਠਾਲਣਾ ਨਾ ਜਾ ਕੇ ਤੁਸੀਂ।
ਆਪ ਤੇ ਭਰਾਵਾ ਮੈਂ ਗਈ ਹਾਂ, ਨਹੀਂ ਮੰਨਦਾ। ਕੋਈ ਗੱਲ ਨਹੀਂ।
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਾਹਦੀ ਗੱਲ ਕਰਨੀ ਪੁੱਤ?
ਗੱਲ ਮੰਮੀ ਇਹ ਹੀ ਕਿ ਮੈਂ ਸੋਚ
ਏਦਾਂ ਕਰਦੀ ਆ, ਮਟਰ ਪਏ ਆ ਤੇ ਖੁੰਬਾਂ ਖਰਾਬ ਹੀ ਹੋ ਜਾਣੀਆਂ ਵਾ। ਮੰਮੀ ਨੂੰ ਪੁੱਛਦੀ ਆ ਕਿ ਇਹੀ ਸਬਜ਼ੀ ਬਣਾ ਲੈਂਦੇ ਆ ਅੱਜ, ਹੋਰ ਕੀ ਬਣਾਉਣਾ ਵਾ ਰੋਜ਼-ਰੋਜ਼।
ਸੰਦੀਪ।
ਹਾਂਜੀ ਮੰਮੀ।
ਸਬਜ਼ੀ ਲੱਗੀ ਬਣਾਉਣਾ?
ਹਾਂਜੀ, ਮੈਂ ਸੋਚਣ ਡਈ, ਮੈਂ ਕਿਹਾ ਮਟਰ ਵੀ ਪਏ ਆ ਤੇ ਖੁੰਬਾਂ ਖਰਾਬ ਹੋਣ ਡੀਆਂ ਵਾ, ਤੇ ਇਹੋ ਬਣਾ ਲਈਏ।
ਚੱਲ ਇਹੋ ਹੀ ਬਣਾ ਲਾ ਫਿਰ।
ਹਾਂਜੀ।
ਉਹਨਾਂ ਵੀ ਆਣ ਕੇ ਬਾਹਰੋਂ ਤੇ ਰੋਟੀ ਮੰਗਣੀ ਆ, ਦੋਵੇਂ ਜਣੇ ਗਏ ਆ।
ਮੈਂ ਲੱਗੀ ਬਸ ਕੱਟਣ।
ਤੇ ਉਹ ਉੱਠਿਆ ਲਵਲੀ ਕਿ ਨਹੀਂ ਅਜੇ?
ਕੋਈ ਗੱਲ ਨਹੀਂ ਮੰਮੀ, ਸੌਂ ਲੈਣ ਦੋ, ਫਿਰ ਕੀ ਆ।
ਲੈ ਦੱਸ, ਜਦੋਂ ਮੈਂ ਇਹ ਗੱਲ ਕਹਿੰਨੀ ਆ ਨਾ, ਤੂੰ ਉਦੋਂ ਹੀ ਕਹਿ ਦਿੰਦੀ ਆ ਵੀ ਮੰਮੀ ਕੋਈ ਗੱਲ ਨਹੀਂ, ਸੌਂ ਲੈਣ ਦੋ।
ਕੋਈ ਗੱਲ ਨਹੀਂ ਮੰਮੀ, ਇਹੀ ਤੇ ਉਮਰ ਹੁੰਦੀ ਆ, ਬਾਅਦ ਚ ਜ਼ਿੰਮੇਵਾਰੀਆਂ ਪੈ ਜਾਂਦੀਆਂ, ਤੁਹਾਨੂੰ ਵੀ ਪਤਾ ਵਿਆਹ ਹੋ ਗਿਆ ਤੇ।
ਹੈ ਤੇ ਤੇਰੀ ਗੱਲ ਠੀਕ ਵਾ, ਪਰ ਜਿਹੜੇ ਬਾਹਰ ਕੰਮ ਕਰਨ ਡਏ ਆ ਨਾ, ਉਹਨਾਂ ਨੇ ਆਣ ਕੇ ਇਹਦੇ ਦੁਆਲੇ ਹੋਣਾ ਵਾ।
ਚਲ ਮੰਮੀ ਕੋਈ ਗੱਲ ਨਹੀਂ, ਤੁਸੀਂ ਨਾ ਏਦਾਂ ਕਰਿਆ ਕਰੋ, ਨਹੀਂ ਕਹਿੰਦੇ ਕੁਛ ਵੀ।
ਲੈ ਦੱਸ ਹਾਂ ਪੁੱਤ, ਜੇ ਬਾਹਰ ਦਾ ਕੰਮ ਨਹੀਂ ਕਰ ਸਕਦਾ ਤੇ ਡੰਗਰਾਂ ਦਾ ਹੀ ਕਰ ਲੈ। ਚੱਲ ਉਹਨਾਂ ਨੂੰ ਹੋਵੇ ਤਾਂ ਉਹਨਾਂ ਨੂੰ ਥੋੜਾ ਬਹੁਤਾ ਕੰਮ ਹੋਇਆ।
ਕੋਈ ਗੱਲ ਨਹੀਂ ਮੰਮੀ, ਆਪੇ ਉੱਠ ਕੇ ਕਰ ਲੈਂਦਾ ਵਾ, ਜ਼ਿੰਮੇਵਾਰੀ ਸਮਝ ਲੈਣੀ ਉਹਨੇ ਆਪੇ ਹੀ।
ਚੱਲ ਠੀਕ ਵਾ ਫਿਰ, ਬਣਾ ਲਾ ਤੂੰ ਸਬਜ਼ੀ।
ਤੁਸੀਂ ਨਾ ਏਦਾਂ ਕਰਿਆ ਕਰੋ, ਕੋਈ ਗੱਲ ਨਹੀਂ, ਛੋਟਾ ਵਾ ਜੇ।
ਮੈਨੂੰ ਫਿਰ ਨਾ ਉਹ ਝਿੜਕਾਂ ਦਿੰਦੇ ਦੋਵੇਂ ਜਾਣੇ ਵੀ ਮੰਮੀ ਤੂੰ ਨਹੀਂ ਸਮਝਾ ਸਕਦੀ, ਤੂੰ ਹੀ ਠਾਲ ਦਿਆ ਕਰ।
ਕੋਈ ਗੱਲ ਨਹੀਂ, ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ ਇਹਨਾਂ ਨੂੰ।
ਚੱਲ ਤੂੰ ਸਮਝਾ ਦੀ ਫਿਰ ਆਪੇ ਹੀ।
ਕੋਈ ਗੱਲ ਨਹੀਂ, ਜਾਓ ਤੁਸੀਂ, ਮੈਂ ਸਬਜ਼ੀ ਬਣਾਉਣੀ ਆ। ਚਲ ਸਬਜ਼ੀ ਕੱਟ ਹੀ ਲਵਾਂ, ਫਿਰ ਉਹਨਾਂ ਨੇ ਵੀ ਆ ਜਾਣਾ ਵਾ, ਬਣਾ ਲੂੰਗੀ ਟਾਈਮ ਨਾਲ।
ਡੈਡੀ, ਵੇਖ ਲਓ ਇਹਦੇ ਹਾਲ, ਇੰਨਾ ਆਪਾਂ ਕੰਮ ਕਰ ਆਏ ਆ ਉੱਥੇ, ਤੈਨੂੰ ਇਹ ਨਹੀਂ ਹੈਗਾ ਕਿਤੇ ਚਾਹ ਪਾਣੀ ਮਗਰ ਲੈ ਆਵੇ।
ਵੇਖ ਲੈ, ਮੇਰੇ ਹਿਸਾਬ ਨਾਲ ਇਹ ਸੁੱਤਾ ਹੀ ਹੋਣਾ ਵਾ।
ਤੈਨੂੰ ਸ਼ਰਮ ਆਉਣੀ ਚਾਹੀਦੀ ਨਾ, ਆਪ ਵੇਖ ਲੈ।
ਇਹਨਾਂ ਨੇ ਵੀ ਉਹ ਸਵੇਰ ਦੇ ਗਏ ਆ ਤੇ ਮਗਰ ਮੈਂ ਚਾਹ ਹੀ ਲੈ ਜਾ ਨਾ, ਮਾਂ ਨੇ ਠਾਲਿਆ ਉਹਨੂੰ।
ਤੇ ਹੁਣ ਆ ਕੇ ਪੱਠੇ ਵੀ ਆਪ ਪਾਉਣੇ ਪੈਣੇ ਆ। ਵੇਖੀ ਸਹੀ ਕਰਦਾ ਕੀ ਆ।
ਚੱਲ ਵੇਖਦੇ ਆ ਕੀ ਕਰਨ ਡਿਆ। ਰਮਨ।
ਹਾਂਜੀ।
ਆ ਗੱਲ ਸੁਣ ਮੇਰੀ।
ਆ ਗਈ ਜੇ। ਲਿਆਵਾਂ ਰੋਟੀ ਤੁਹਾਡੇ ਵਾਸਤੇ? ਰੋਟੀ ਖਾ ਲਓ।
ਰੋਟੀ ਕੀ ਖਾਣੀ ਆ, ਲਵਲੀ ਉੱਠਿਆ ਨਹੀਂ ਅਜੇ?
ਸੁੱਤਾ ਵਾ ਅਜੇ, ਕੋਈ ਨੀ ਠਾਲ ਦਿੰਨੀ ਆ।
ਮੇਰੀ ਗੱਲ ਸੁਣ, ਅਸੀਂ ਸਵੇਰ ਦੇ ਪਿਓ ਪੁੱਤ ਗਏ ਆ, ਤੇਰਾ ਫਰਜ਼ ਨਹੀਂ ਮਗਰ ਚਾਹ ਬਣਾ ਕੇ ਉਹਨੂੰ ਕਹਿੰਦੀ ਵੀ ਲੈ ਜਾ?
ਤੁਹਾਨੂੰ ਵੀ ਪਤਾ ਵਾ, ਕਿੰਨੀਆਂ ਆਵਾਜ਼ਾਂ ਮਾਰਾਂ ਤੇ ਫੇਰ ਉੱਠਦਾ ਵਾ।
ਮੰਮੀ ਨੂੰ ਆਪ ਠਾਲਣਾ ਨਾ ਜਾ ਕੇ ਤੁਸੀਂ।
ਆਪ ਤੇ ਭਰਾਵਾ ਮੈਂ ਗਈ ਹਾਂ, ਨਹੀਂ ਮੰਨਦਾ। ਕੋਈ ਗੱਲ ਨਹੀਂ, ਮੈਂ ਠਾਲਦੀ ਆ ਉਹਨੂੰ, ਆਪ ਸ਼ਰਮ ਚਾਹੀਦੀ ਆ। ਵੀ ਜੇ ਪਿਓ ਪੁੱਤ ਬਾਹਰ ਹੈ ਤੇ ਇਦਾਂ ਹੀ ਆ।
ਮਗਰ ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਕਹਿੰਨੀ ਆ। ਮੁੜ ਕੇ ਤਿਆਰ ਹੋਣਾ ਵਾ ਤੇ ਕਹਿਣਾ ਮੈਂ ਪੜਨ ਚੱਲਿਆ ਵਾਂ।
ਜੇ ਡੈਡੀ ਉਹਨੂੰ ਕੁਛ ਨਹੀਂ ਨਾ ਕਹਿੰਦੇ, ਉਹਨੂੰ ਆਪ ਸਮਝਾਓ ਤੁਸੀਂ। ਇਹਦਾ ਮਤਲਬ ਇਹ ਨਹੀਂ ਕਿ ਐਸ਼ ਪ੍ਰਸਤੀ
ਕੋਈ ਨਹੀਂ।
ਥੋੜਾ ਬਹੁਤਾ ਆਪਣਾ ਹੀ ਡਰ ਰੱਖ, ਉਹਨੂੰ ਦਬਕਾ ਤੇ ਮਾਰਿਆ ਕਰ ਵੀ ਉੱਠ।
ਕਰੇ ਪੂਰੀ।
ਹਾਏ ਹਾਏ, ਮਾਵਾਂ ਦਾ ਕਿੱਥੇ ਡਰ ਹੁੰਦਾ ਵਾ, ਡਰ ਤੇ ਪਿਓਾਂ ਦਾ ਚਾਹੀਦਾ ਵਾ। ਤੁਸੀਂ ਕਿਹਾ ਕਰੋ ਸਾਨੂੰ ਕੁਝ, ਤੁਸੀਂ ਮੇਰੇ ਤੇ ਸਾਰੀ ਗੱਲ ਸੁੱਟ ਦਿੰਦੇ ਜੇ ਵੀ ਤੂੰ ਕਹਿ।
ਰਮਨ, ਜੇ ਮੈਂ ਕਹਿਣ ਤੇ ਆ ਗਿਆ ਨਾ, ਤੇ ਫਿਰ ਤੁਸੀਂ ਮਾਂ ਪਤਾ ਨੇ ਕਹਿਣਾ ਵੀ ਉਹਦੇ ਮੂੰਹ ਤੇ ਦਾੜੀ ਆਈ ਆ ਤੇ ਉਹਨੂੰ ਤੁਸੀਂ ਰੌਲਾ ਪਾਉਂਦੇ ਚੰਗੇ ਲੱਗਦੇ ਜੀ।
ਕੋਈ ਗੱਲ ਨਹੀਂ, ਮੈਂ ਸਮਝਾ ਲੈਂਦੀ ਆ। ਰੋਟੀ ਲਿਆ ਕੇ ਦਵਾਂ?
ਜਾਓ ਠਾਲ ਕੇ ਤੇ ਲਿਆਓ ਉਹਨੂੰ।
ਰੋਟੀ ਤੇ ਖਾਓ ਪਹਿਲਾਂ।
ਉਹਨੂੰ ਠਾਲ ਕੇ ਲਿਆਓ ਨਾ ਬਾਹਰ ਉਹਨੂੰ।
ਰੋਟੀ ਦਾ ਤੈਨੂੰ ਪੈ ਗਿਆ ਵਾ ਆ, ਡੰਗਰ ਡਿੰਗਣ ਡਈ ਹਾਵੇ।
ਮੈਂ ਤੁਹਾਨੂੰ ਆਪੇ ਕਿਹਾ ਡੈਡੀ, ਪੱਠੇ ਆ ਵੀ ਪਾਉਣੇ ਪੈਣੇ ਜਾ ਕੇ।
ਤੂੰ ਰਹਿਣ ਦੇ, ਅੱਜ ਅਸੀਂ ਇਹ ਕੰਮ ਨਹੀਂ ਕਰਨਾ। ਨਾਲੇ ਬਾਹਰ ਦਾ ਵੀ ਅਸੀਂ ਕਰੀਏ ਤੇ ਘਰ ਦਾ ਵੀ ਅਸੀਂ ਕਰੀਏ, ਤੇ ਇਹਨੇ ਕੀ ਕਰਨਾ ਵਾ ਮਗਰੋਂ?
ਇਹਨੂੰ ਡਾਓ ਇਹਨੂੰ। ਇਹਨੂੰ ਠਾਲ ਕੇ ਨਾ ਤੇ ਇਹਨੂੰ ਡਾਓ।
ਇਦਾਂ ਹੀ ਕਰਦਾ ਵਾਂ। ਗਈ ਤੇ ਹੈ ਮਾਂ ਤੇਰੀ ਹੁਣ।
ਰੁਪਿੰਦਰ, ਰੁਪਿੰਦਰ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਇਹ ਕਿਹਨੂੰ ਆਵਾਜ਼ਾਂ ਮਾਰਨ ਡਿਆ ਵੇ? ਲਵਲੀ, ਉੱਠ ਤਾਂ, ਟਾਈਮ ਇਹ ਕਿੰਨਾ ਹੋ ਗਿਆ ਵਾ? ਉਹ ਪਿਓ ਪੁੱਤ ਬਾਹਰੋਂ ਕੰਮ ਕਰ ਰਹੇ ਆ ਤਾਂ ਹਾਂ ਕੀ ਡਿਆ ਆਵਾਜ਼ਾਂ ਕੱਢਣਾ?
ਕੀ ਆਵਾਜ਼ਾਂ ਕੱਢਣ ਡਿਆ?
ਮੈਂ ਨਖੱਤਿਆ, ਕਿਹੜਾ ਰੁਪਿੰਦਰ ਵਾ ਜਿਹਨੂੰ ਆਵਾਜ਼ਾਂ ਦੇਣ ਡਿਆ ਵਾ?
ਓਏ ਉਹ ਮੁੰਡਾ ਵਾ ਇੱਕ ਯਾਰ, ਐਵੇਂ ਉਹ ਗੱਲ।
ਚੱਲ ਉੱਠ ਤਾਂ, ਮੂੰਹ ਧੋ ਤੇ ਚਾਹ ਘੁੱਟ ਪੀ।
ਉੱਠ ਜਾਣਾ ਵਾ। ਕੀ ਕਰਨਾ ਉੱਠ ਕੇ ਮੈਂ?
ਉਹ ਦੋਵੇਂ ਪਿਓ ਪੁੱਤ ਖਿਜਣ ਡਏ ਆ, ਕੰਮ ਕਰਕੇ ਆਏ ਆ।
ਖੇਡਦੇ ਰਹਿਣ ਦੇ ਉਹਨਾਂ ਦੀ ਲੰਘ ਗਈ ਅੱਗੇ ਹੀ ਤੇ।
ਡੰਗਰਾਂ ਨੂੰ ਪੱਠੇ ਪਾ ਦਿੰਦਾ ਤੂੰ, ਖਿੱਚ ਲੈਂਦੇ।
ਆਪੇ ਪਾ ਦਿੰਦੇ ਆ।
ਮੁੜ ਕੇ ਤਿਆਰ ਬਿਆਰ ਹੋ ਕੇ ਤੇ ਨਿਕਲ ਜਾਣਾ ਵਾ। ਮੈਂ ਮਾਤਾ ਆਇਆ ਹੀ ਹੁਣੇ ਹੀ।
ਓਏ ਅੱਜ ਮੈਨੂੰ ਛੁੱਟੀ ਆ, ਤਾਂ ਹੀ ਤੇ ਸੁੱਤਾ ਵਾਂ।
ਆ ਸੁੱਤਾ ਰਵੀਂ, ਛੁੱਟੀ ਵਾਲੇ ਦਿਨ ਇਹ ਨਾ ਸੋਚੀ ਵੀ ਕੋਈ ਕੰਮ ਵੀ ਕਰ ਲਾਂ। ਉੱਠ ਪਾ ਤਾਂ।
ਕੋਈ ਨਹੀਂ, ਉੱਠ ਜਾਣਾ ਵਾ।
ਜੇ ਤੇਰਾ ਪਿਓ ਆ ਗਿਆ ਨਾ, ਫੇਰ ਨਾ ਕਹੀਂ, ਫੇਰ ਆਵਾ ਤਾਵਾ ਉਹਨੇ ਪੂਰਾ ਕਰਨਾ ਹੀ ਤੇਰਾ।
ਤੇ ਤੂੰ ਕਹਿ ਦੇ ਉਹਨੂੰ ਕਿ ਉੱਠ ਗਿਆ ਵਾ।
ਮੇਰੇ ਕੋਲ ਨੀ ਕਿਹਾ ਜਾਂਦਾ, ਬਥੇਰੀ ਬੇਇੱਜ਼ਤੀ ਕਰਵਾਉਣ ਡਈ ਮੈਂ, ਮੇਰੇ ਕੋਲ ਨੀ ਕਰਵਾਈ ਜਾਂਦੀ ਘੜੀ ਘੜੀ।
ਚੱਲ ਜਾ, ਮੈਂ ਆ ਜਾਣਾ।
ਚੱਲ ਆ ਜਾ ਉੱਠ ਕੇ।
ਉੱਠਣਾ ਹੀ ਪੈਣਾ ਵਾ, ਇਹਨਾਂ ਨੇ ਨਾ ਕਿਤੇ ਸੌਣ ਨਹੀਂ ਦੇਣਾ। 8:30 ਵਜੇ ਹੋਏ ਆ ਤੇ ਨਾਲੇ ਮਾਤਾ ਨੂੰ ਕਿੱਥੋਂ ਪਤਾ ਲੱਗ ਗਿਆ ਮੈਂ ਰੁਪਿੰਦਰ ਦਾ ਨਾਂ ਲੈਣ ਡਿਆ ਸੀ? ਕਿਤੇ ਨੀਂਦ ਚ ਤੇ ਨਹੀਂ ਬੋਲਣ ਡਿਆ? ਚੱਲ ਆ ਵੀ ਸ਼ੁਕਰ ਆ ਵੀ ਬਚ ਗਿਆ ਵਾਂ। ਉੱਠਣਾ ਹੀ ਪੈਣਾ, ਇਹਨਾਂ ਕਿੱਥੋਂ ਦਵਾਲੋ ਹਟਣਾ ਮੇਰੇ।
ਮੇਰੀ ਗੱਲ ਸੁਣੋ ਤਾਂ ਹੋ ਜਰੀ ਕਾ।
ਹਾਂਜੀ।
ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਸੀਗੀ ਵੀ ਤੁਸੀਂ ਬੰਬੀ ਤੋਂ ਆਏ ਤੇ ਰੌਲਾ ਪਾਉਣ ਡੈ ਪਏ।
ਹਾਂ।
ਹੁਣ ਜਵਾਈ ਭਾਈ ਆ, ਉਹਦੇ ਹੁੰਦੇ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਕੀ ਸੋਚੂਗਾ ਵੀ ਇਹਨਾਂ ਦੇ ਘਰ ਵਿੱਚ ਕੀ ਚੱਲਦਾ ਵਾ? ਪਿੱਛੋਂ ਤੇ ਅੱਗੇ ਹੀ ਅਗਲਾ ਦੁਖੀ ਆਇਆ ਵਾ, ਮਾਂ ਪਿਓ ਤਾਂ ਉਹਦਾ ਅੱਗੇ ਹੈ ਨਹੀਂ ਤੇ ਸ਼ਰੀਕਾਂ ਨੇ ਪੈਰ ਨਹੀਂ ਲੱਗਣ ਦਿੱਤੇ। ਕਹਿਣਾ ਉੱਥੋਂ ਆਇਆ ਵਾਂ ਤੇ ਗਾੜੀ ਵੀ ਇਹੋ ਹੀ ਕੰਮ ਆ।
ਰਮਨ, ਉਹਨੇ ਹੁਣ ਕਿਹੜਾ ਕਿਤੇ ਜਾਣਾ ਵਾ? ਅਕਸਰ ਉਹਨੂੰ ਪਤਾ ਤਾਂ ਲੱਗਣਾ ਹੀ ਆ।
ਨਾਲੇ ਨਾ ਉਹਦੇ ਕੋਲ ਜ਼ਿਆਦਾ ਕੰਮ ਨਾ ਕਰਾਇਆ ਕਰੋ, ਉਹਨੂੰ ਪੁੱਤ ਬਣਾ ਕੇ ਰੱਖੋ ਆਪਣਾ। ਅਗਲਾ ਨਾ ਇਹ ਨਾ ਮਹਿਸੂਸ ਕਰੇ ਵੀ ਮੈਂ ਸਹੁਰਿਆਂ ਦੇ ਪਿੰਡ ਆਇਆ ਤਾਂ ਮੇਰੇ ਕੋਲ ਕੰਮ ਕਰਾਉਂਦੇ ਆ। ਉਦਾਂ ਨਾਲ ਲੈ ਲੂ ਗਏ, ਚੱਲ ਵੀ ਅਗਲੇ ਦਾ ਵੀ ਜੀ ਜਾ ਲੱਗਾ ਰਹਿੰਦਾ ਵਾ।
ਰਮਨ, ਜੇ ਰੋਟੀ ਪਾਣੀ ਖਾਣਾ ਤਾਂ ਹੁਣ ਕੰਮ ਤੇ ਕਰਨਾ ਹੀ ਪੈਣਾ ਵਾ।
ਹਾਏ ਹਾਏ, ਕੋਈ ਨਹੀਂ, ਜਦੋਂ ਭੇਤੀ ਹੋ ਗਿਆ ਉਹਨੇ ਆਪੇ ਕਰ ਲਿਆ ਕਰਨਾ ਵਾ। ਇਹ ਥੋੜਾ ਵੀ ਕੱਲ ਆਇਆ ਤਾਂ ਅੱਜ ਉਹਦੇ ਕੋਲ ਕੰਮ ਕਰਾਉਣ ਡੈ ਪੈਣਾ। ਨਾਲੇ ਕੁੜੀ ਕੀ ਸੋਚੂਗੀ?
ਏਦਾਂ ਨਹੀਂ ਕਰੀਦਾ ਹੁੰਦਾ।
ਯਾਰ ਮੈਂ ਉਹਨੂੰ ਥੋੜਾ ਕਿਹਾ ਸੀ ਵੀ ਮੈਂ ਚੱਲਿਆ ਬੰਬੀ ਨੂੰ, ਉਹ ਆਪ ਹੀ ਤੁਰ ਪਿਆ ਮੇਰੇ ਨਾਲ ਕਹੀ ਲੈ ਕੇ।
ਤੁਸੀਂ ਏਦਾਂ ਕਰੋ ਵੀ ਲਵਲੀ ਨੂੰ ਉਠਾ ਲਿਆ ਕਰੋ, ਉਹਨੂੰ ਨਾਲ ਖੜਿਆ ਕਰੋ। ਕੋਈ ਗੱਲ ਨਹੀਂ, ਸਕੂਲ ਜਾਣ ਦੇ ਵੇਲੇ ਨਾ, ਕਾਲਜ ਜਾਣ ਦੇ ਵੇਲੇ ਨਾ ਕੰਮ ਕਰਕੇ ਜਾ ਹੀ ਸਕਦਾ ਵਾ।
ਚੱਲ ਕੋਈ ਗੱਲ ਨਹੀਂ।
ਇਸ ਗੱਲ ਦਾ ਧਿਆਨ ਰੱਖੋ, ਤੁਸੀਂ ਵੀ ਸਿਆਣੇ ਜੇ।
ਉਹ ਧਿਆਨ ਰੱਖਿਆ ਵਾ।
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ। ਕਾਹਦੀ ਗੱਲ ਕਰਨੀ ਪੁੱਤ?
ਗੱਲ ਮੰਮੀ ਇਹ ਹੀ ਕਿ ਮੈਂ ਸੋਚਣ ਦੀ ਸੀ ਹੁਣ ਪਲੱਸ 2 ਤੇ ਮੇਰੀ ਹੋ ਗਈ ਆ।
ਆਹੋ।
ਤੇ ਹੁਣ ਮੈਂ ਅੱਗੇ ਨਾ ਪੈ ਜਾ।
ਪੁੱਤ, ਇਹ ਤੇ ਤੂੰ ਪੈਣ ਦਾ ਸੋਚਣ ਡਈ ਆ, ਪਰ ਇਹ ਆ ਵੀ ਗਾੜੀ ਹੁਣ ਇਹ ਸੋਚ ਲੈ ਵੀ ਪੜ੍ਹਾਈ ਗਾੜੀ ਖਰਚਾ ਕਿੱਥੋਂ ਇੰਨਾ ਲਾਉਣਾ ਆ ਗਰੀਬਾਂ ਨੇ, ਹੈਂ? ਭਰਾ ਤੇਰਾ ਨਿਆਣਾ, ਪਿਓ ਸਿਰ ਤੇ ਨਹੀਂ, ਤੇ ਖਰਚਾ ਫਿਰ ਗਾੜੀ ਪੜ੍ਹਾਈ ਦਾ ਪਤਾ ਕਿੰਨਾ ਵਾ?
ਮੰਮੀ ਜੀ, ਹੈ ਤੇ ਸਹੀ ਆ, ਪਰ ਮੇਰਾ ਇਰਾਦਾ ਸੀ ਵੀ ਚੱਲ ਅੱਗੇ ਵੀ ਥੋੜਾ ਬਹੁਤਾ ਪੜ੍ਹ ਲੈਂਦੀ ਨਾ ਤੇ ਚੱਲ ਵਧੀਆ ਹੋ ਜਾਂਦਾ। ਚੱਲ ਕਿਤੇ ਪ੍ਰਾਈਵੇਟ ਹੀ ਨੌਕਰੀ ਕਿਤੇ ਕਰ ਲੂੰਗੀ ਤੇ ਕਿਤੇ 10,000 ਆਇਆ ਹੀ ਕਰੂਗਾ ਘਰ।
ਉਹ ਤੇ ਤੇਰੀ ਗੱਲ ਪੁੱਤ ਮੈਂ ਮੰਨਨੀ ਆ ਵੀ ਠੀਕ ਵਾ ਗੱਲ, ਪੜ੍ਹ ਜਾਂਦੀ ਤੇ ਚੰਗਾ ਸੀਗਾ, ਪਰ ਹੁਣ ਪੁੱਤ ਆਪਣਾ ਘਰ ਵੇਖ ਕੇ ਹੀ ਆ ਨਾ, ਪੱਲਾ ਵੇਖ ਕੇ ਹੀ ਪੜ੍ਹਾਉਣਾ ਤੈਨੂੰ। ਲੀੜਾ ਕੱਪੜਾ ਵੀ ਚੰਗਾ ਚਾਹੀਦਾ ਗਾੜੀ, ਖਰਚਾ ਵੀ ਚਾਹੀਦਾ, ਸਭ ਕੁਛ, ਫੀਸਾਂ, ਕੀ ਨਹੀਂ ਚਾਹੀਦਾ? ਤੇ ਕਿੱਥੋਂ ਇੰਨਾ ਕਰਨਾ? ਭਰਾ ਤੇਰਾ ਤੇ ਅਜੇ ਕਮਾਉਂਦਾ ਨਹੀਂ ਕੁਛ ਵੀ, ਅਜੇ ਨਿਆਣਾ ਵਿਚਾਰਾ, ਉਹ ਆਪ ਪੜ੍ਹਨ ਡਿਆ।
ਪਰ ਮੰਮੀ ਜੀ, ਪਲੱਸ 2 ਦਾ ਤੇ ਕੋਈ ਫਾਇਦਾ ਨਹੀਂ ਆ, ਪਲੱਸ 2 ਕਰਕੇ ਤੇ ਘਰੇ ਹੀ ਬਹਿਣਾ ਆ।
ਉਹ ਤੇ ਤੇਰੀ ਗੱਲ ਠੀਕ ਹੈ ਉਦਾਂ, ਪਰ ਚਲੋ ਕੋਈ ਨਹੀਂ, ਵੇਖਨੇ ਆ, ਕਰਨੇ ਆ ਸਲਾਹ, ਪਰ ਮੈਨੂੰ ਜਾਪਦਾ ਨਹੀਂਗਾ ਵੀ ਗਾੜੀ ਪੁੱਤ ਪੜ੍ਹਾਇਆ ਜਾਏ ਸਾਡੇ ਕੋਲੋਂ।
ਤੇ ਕਰਨ ਕਿੱਥੇ ਗਿਆ ਆ?
ਕਰਨ ਵੀ ਇੱਥੇ ਹੀ ਹੋਣਾ ਕਿਤੇ ਵਿਚਾਰਾ, ਆ ਜਾਂਦਾ ਵਾ ਆਪੇ, ਆਉਂਦਾ ਤੇ ਫਿਰ ਪੁੱਛ ਲੈਨੀ ਆ।
ਮੰਮੀ ਜੀ, ਮੈਂ ਤੁਹਾਨੂੰ ਕਹਿੰਨੀ ਆ ਕਿ ਉਹਨੂੰ ਥੋੜਾ ਨਾ ਡੱਕ ਕੇ ਰੱਖਿਆ ਕਰੋ। ਮੁੰਡਿਆਂ ਦੇ ਨਾਲ ਚੱਲ ਤੇ ਜਾਂਦਾ ਵਾ, ਨਾ ਟਾਈਮ ਨਾਲ ਘਰ ਆਉਂਦਾ ਆ, ਰਾਤ ਨੂੰ ਵੀ ਅੱਧੀ ਅੱਧੀ ਰਾਤ ਕਰ ਦਿੰਦਾ ਵਾ। ਤੇ ਜੇ ਮੈਂ ਕਹਿੰਨੀ ਆ ਨਾ ਤੇ ਗਾੜੀ ਮੈਨੂੰ ਪੈਂਦਾ ਵਾ।
ਪੁੱਤ, ਕਹਿੰਨੀ ਤੇ ਮੈਂ ਵੀ ਬਥੇਰਾ ਉਹਨੂੰ ਵੀ ਹਨੇਰੇ ਸਨੇਰੇ ਪੁੱਤ ਕਿਸੇ ਮੁੰਡੇ ਲਾਗੇ ਨਹੀਂ ਜਾਈਦਾ ਹੁੰਦਾ, ਜ਼ਮਾਨੇ ਨਹੀਂ ਚੰਗੇ। ਪਰ ਨਿਆਣੇ ਮੰਨਦੇ ਨਹੀਂ ਅੱਜ ਕੱਲ੍ਹ।
ਮੰਮੀ ਤੁਸੀਂ ਥੋੜਾ ਜਿਹਾ ਨਾ ਡਰ ਰੱਖਿਆ ਕਰੋ ਉਹਨਾਂ ਨੂੰ।
ਮੈਂ ਤਾਂ ਬਥੇਰਾ ਕਹਿੰਨੀ ਆ ਵੀ ਪੁੱਤ ਅਰਮਾਨ ਨਾਲ ਆਪਣੇ ਘਰ ਵਿਆਹ ਕਰ, ਆਪਣੇ ਘਰ ਦਾ ਕੰਮ ਕੀਤਾ ਤੇ ਅਰਮਾਨ ਨਾਲ ਘਰ ਬੈਠਿਆ ਕਰ, ਨਾ ਕਿਸੇ ਦੇ ਨਾਲ ਜਾਇਆ ਕਰ ਬਾਹਰ ਅੰਦਰ।
ਮੰਮੀ ਜੀ, ਜ਼ਮਾਨਾ ਨੀ ਗਾ ਚੰਗਾ ਹੈਗਾ, ਪਤਾ ਨਾ?
ਨਹੀਂ ਚੰਗਾ।
ਹੁਣ ਮੁੰਡੇ ਜਿਹੜੇ ਆ ਨਾ, ਉੱਤੋਂ ਕੁਛ ਤੇ ਵਿੱਚੋਂ ਕੁਛ ਵਾ, ਮੋਟਰਸਾਈਕਲ ਤੇ ਚੱਲ ਜਾਂਦੇ ਆ, ਅੰਨੇ ਵਾਹ ਉਡਾਉਂਦੇ, ਨਾ ਉਹਨਾਂ ਨੂੰ ਪਤਾ ਲੱਗਦਾ ਨਾ ਹੋਰ।
ਆਹੋ, ਇਹੋ ਗੱਲ ਵਾ ਨਾ, ਹੁਣ ਕੋਈ ਮੰਨੇ ਤੇ ਫੇਰ ਹੀ ਆ ਨਾ ਪੁੱਤ, ਸਮਝਾਵਾਂਗੀ ਫੇਰ, ਤੂੰ ਵੀ ਸਮਝਾਈ, ਮੈਂ ਵੀ ਬਹਿ ਕੇ ਦੋਵੇਂ ਜਣੀਆਂ ਸਮਝਾਵਾਂਗੇ ਉਹਨੂੰ।
ਨਾ। ਮੈਨੂੰ ਜਾਪਦਾ ਆਵਾਜ਼ ਤੇ ਆਉਂਦੀ ਆ, ਜਾਪਦਾ ਆਇਆ ਵਾ।
ਆ ਗਿਆ ਹੋਣਾ ਵਾ।
ਚੱਲ ਤੁਸੀਂ ਗੱਲ ਕਰਿਓ ਮਾੜੀ ਜੀ।
ਆਹੋ, ਆਉਂਦਾ ਤੇ ਕਰਨੀ ਆ ਗੱਲ, ਸਮਝਾਉਂਦੀ ਆ ਵੀ ਕਿੱਥੋਂ ਆਇਆ ਤੂੰ, ਮੈਨੂੰ ਪਹਿਲਾਂ ਦੱਸ ਵੀ ਕੰਮ ਕਿਹੜੇ ਗਿਆ ਹਾਂ।
ਪਰ ਮੇਰਾ ਨਾਂ ਨਾ ਲਿਓ।
ਨਹੀਂ, ਤੇਰਾ ਤੇ ਮੈਂ ਨਾ।
ਜੇ ਮੇਰਾ ਨਾਂ ਲਿਆ ਨਾ, ਉਹਨੇ ਮੇਰੇ ਦੁਆਲੇ ਹੋ ਜਾਣਾ ਉਸੇ ਵੇਲੇ ਹੀ।
ਆਹੋ। ਚਲੋ ਤੇਰਾ ਨਾਮ ਮੈਂ ਕਾਹਨੂੰ ਪੁੱਤ ਲੈਣਾ ਵਾ, ਤੇ ਉਦਾਂ ਹੀ ਮੈਂ ਉਹਨੂੰ ਪੁੱਛਾਂਗੀ ਵੀ ਗਿਆ ਕਿੱਥੇ ਹਾਂ ਤੂੰ ਤੇ ਆਇਆ ਕਿੱਥੋਂ ਵਾ।
ਨਾ। ਫਿਰ ਉਹਨੇ ਕਹਿਣਾ ਵਾ ਜਾਣ ਜਾਣ ਕੇ ਸ਼ਿਕਾਇਤਾਂ ਲਾਉਂਦੀ ਮੰਮੀ ਨੂੰ।
ਨਹੀਂ, ਤੇਰਾ ਨਾਂ ਤੇ ਲੈਣਾ ਹੀ ਨਹੀਂ, ਫੇਰ ਗੁੱਸਾ ਕਰ ਲੈਂਦੇ ਨਿਆਣੇ ਅੱਜ ਕੱਲ੍ਹ ਦੇ ਵੀ ਭੈਣ ਹੀ ਚੁਗਲੀਆਂ ਲਾਉਂਦੀ ਹੈ ਮੇਰੀਆਂ, ਵੀ ਫਿਰਦਾ ਵਾ।
ਨਾ।
ਤੇ ਚੱਲ।
ਪਰ ਮੰਮੀ, ਮੇਰਾ ਵੀ ਤੇ ਕੱਲਾ ਕੱਲਾ ਵੀਰ ਵਾ, ਮੈਂ ਵੀ ਇਹਦੇ ਬਾਰੇ ਸੋਚਦੀ ਆ।
ਹਾਂ ਪੁੱਤ, ਤੈਨੂੰ ਵੀ ਫਿਕਰ ਆ, ਤੇਰਾ ਭਰਾ ਆ, ਪਰ ਉਹ ਨਹੀਂ ਨਾ ਜਾਣਦੇ, ਮੁੰਡੇ ਨਹੀਂ ਜਾਣਦੇ ਇਸ ਗੱਲ ਨੂੰ।
ਉਹੀ ਨਾ। ਚੱਲ ਆਉਂਦੇ ਆ ਜੀ।
ਚੱਲ ਕੋਈ ਨਹੀਂ, ਆ ਲੈਣ ਦੇ ਫਿਰ, ਆਉਂਦਾ ਤੇ ਪੁੱਛਣੀ, ਇੱਥੇ ਹੀ ਆਉਣਾ ਘਰੇ ਹੀ, ਕੋਈ ਗੱਲ ਨਹੀਂ। ਕਿੱਧਰੋਂ ਆਇਆ ਦੱਸਣਾ ਥੋੜਾ ਉਹਨੇ।
ਮੰਮੀ ਬੈਠੇ ਜੇ?
ਆਹੋ, ਬੈਠੀ।
ਮੰਮੀ, ਭੈਣ ਕਿੱਥੇ ਆ?
ਇੱਥੇ ਹੀ ਭੈਣ, ਭੈਣ ਨੇ ਕਿੱਥੇ ਜਾਣਾ ਵਾ? ਉਹ ਵੀ ਬੈਠੀ ਸੀ ਆਣ ਕੇ ਇੱਥੇ ਮੇਰੇ ਲਾਗੇ ਹੀ।
ਅੱਛਾ ਅੱਛਾ। ਉਹ ਕੀ ਕਹਿੰਦੇ?
ਤੇ ਉਹ ਹੁਣ ਗਈ ਇੱਧਰ ਡੰਗਰਾਂ ਵੱਲ ਖਰੇ ਝਾਤੀ ਮਾਰਨ ਮੱਝ ਵੱਲ।
ਅੱਛਾ ਅੱਛਾ।
ਉਹ ਕਹਿਣ ਡਈ ਸੀ ਵੀ ਗਾੜੀ ਹੁਣ ਮੈਂ ਪਲੱਸ 2 ਤੇ ਮੇਰੀ ਹੋ ਗਈ ਆ ਤੇ ਮੈਨੂੰ ਗਾੜੀ ਮੰਮੀ ਹੋਰ ਪੜ੍ਹਾਓ।
ਹੂੰ। ਅੱਛਾ।
ਪਲੱਸ 2 ਦਾ ਕੀ ਮੁੱਲ ਆ?
ਤੁਸੀਂ ਹਾਂ ਨਹੀਂ ਕੀਤੀ?
ਮੈਂ ਹਾਂ ਪੁੱਤ ਕਾਹਦੇ ਸਿਰ ਤੇ ਕਰਨੀ ਸੀ? ਮੈਂ ਤਾਂ ਉਹਨੂੰ ਜਵਾਬ ਹੀ ਦਿੱਤਾ ਵਾ, ਮੈਂ ਕਿਹਾ ਪੁੱਤ ਸਾਡੇ 'ਚ ਪਹੁੰਚ ਨਹੀਂ ਪੜ੍ਹਾਉਣ ਦੀ, ਜੇ ਤੇ ਪਹੁੰਚ ਹੋਵੇ ਤੇ ਪੜ੍ਹਾ ਲਈਏ ਤੈਨੂੰ।
ਉਹ ਮੰਮੀ, ਉਹ ਚਲੋ ਪਹੁੰਚਦੀ ਵੀ ਕੋਈ ਗੱਲ ਨਹੀਂ ਆ, ਪਰ ਨਾ ਦੀਦੀ ਦੀ ਜਿਹੜੀਆਂ ਸਹੇਲੀਆਂ ਵਾ ਨਾ, ਮੈਨੂੰ ਉਹ ਠੀਕ ਜਿਹਾ ਨਹੀਂ ਲੱਗਦਾ ਉਹ।
ਆਹੋ। ਅੱਛਾ।
ਆਹੋ ਮੰਮੀ, ਮੈਨੂੰ ਨਾ ਉਹਨਾਂ ਦੇ ਨਾ ਚਾਲ ਚੱਲਣ ਜਿਹੇ ਸਹੀ ਨਹੀਂ ਲੱਗਦੇ।
ਹੂੰ ਹੂੰ।
ਤੇ ਮੈਂ ਕਹਿਣਾ ਵੀ ਤੁਸੀਂ ਰਹਿਣ ਦਿਓ।
ਚੱਲ ਪੁੱਤ ਤੇਰੇ ਨਾਲ ਹੀ ਸਲਾਹ ਵਾ ਮੇਰੀ, ਜਿੱਦਾਂ ਤੂੰ ਆਖੇਂਗਾ ਉਦਾਂ ਹੀ ਮੈਂ ਕਰਨਾ ਵਾ, ਮੈਂ ਕੀ ਕਰ ਲੈਣਾ ਇਕੱਲੀ ਨੇ।
ਉਹ ਚਲੋ ਸਲਾਹ ਦੀ ਤੇ ਕੋਈ ਗੱਲ ਨਹੀਂ, ਤੁਸੀਂ ਆਪ ਵੀ ਇੱਕ ਵਾਰੀ ਸੋਚ ਲਓ ਨਾ।
ਹੂੰ।
ਜੇ ਜ਼ਿਆਦਾ ਕਹਿੰਦੇ ਆ ਵੀ ਮੈਂ ਪੜ੍ਹਨਾ ਵਾ ਤੇ ਫਿਰ ਤੁਸੀਂ ਵੇਖ ਲਓ।
ਕਹਿੰਦੀ ਤੇ ਉਹ ਹੈਗੀ ਆ, ਉਹ ਤੇ ਆਂਦੀ ਵੀ ਮੁੱਲ ਕੋਈ ਨਹੀਂ, ਚਲੋ ਕਿਤੇ ਹੋਰ ਚਾਰ ਪੜ੍ਹ ਜਾਂਗੀ ਕਲਾਸਾਂ ਤੇ ਕਿਤੇ ਮੈਂ ਚਲੋ ਲੱਗ ਜਾਂਗੀ ਤੇ ਤਾਂ ਵੀ ਕੋਈ 10,000 ਆਊਗਾ ਹੀ। ਤੇ ਮੈਂ ਕਿਹਾ ਪੁੱਤ ਤੇਰਾ ਤੇ 10,000 ਆਊਗਾ, ਪਰ ਪਹਿਲੋਂ ਕਰੇਂਗੀ ਕਲਾਸਾਂ ਪੜ੍ਹੇਂਗੀ ਤੇ ਫੇਰ ਹੀ ਆ ਨਾ ਖਰਚਾ ਲਾ ਕੇ।
ਉਹ ਮੰਮੀ, ਤੁਸੀਂ ਰਹਿਣ ਦਿਓ।
ਹੂੰ।
ਮੰਮੀ, ਮੈਂ ਤੇ ਇੱਦਾਂ ਕਹਿੰਦਾ ਵਾਂ, ਕੋਈ ਚੰਗਾ ਘਰ ਬਾਰ ਲੱਭ ਕੇ ਨਾ ਤੇ ਦੀਦੀ ਦਾ ਵਿਆਹ ਹੀ ਕਰ ਦਈਏ।
ਹੂੰ। ਪੁੱਤ ਉਹ ਮੰਨੇ ਤੇ ਤਾਂ ਵਾ ਨਾ, ਵਿਆਹ ਵੱਲੋਂ ਹੁਣ ਪੁੱਛ ਕੇ ਵੇਖਾਂਗੇ ਵੀ ਪੁੱਤ ਤੇਰਾ ਕਿਤੇ ਰਿਸ਼ਤਾ ਕਰਕੇ ਚੰਗੇ ਘਰ ਤੇ ਕਰ ਦਿੰਦੇ ਆ, ਤੇ ਜੇ ਉਹ ਮੰਨ ਜੂ ਤੇ ਠੀਕ ਹੈ, ਨਾ ਮੰਨੂ ਤੇ ਫੇਰ ਕੀ ਕਰਾਂਗੇ?
ਉਹ ਚਲੋ ਕੋਈ ਗੱਲ ਨਹੀਂ ਮੰਮੀ, ਹੁਣ ਇਹ ਗੱਲਾਂ ਮੈਂ ਥੋੜ੍ਹਾ ਨਾ ਕਰਨੀਆਂ ਤੇ ਤੁਸੀਂ ਕਰਨੀਆਂ ਵਾ।
ਹੂੰ। ਨਹੀਂ, ਮੈਂ ਹੀ ਪੁੱਛਾਂਗੀ।
ਤੁਸੀਂ ਇੱਕ ਵਾਰੀ ਨਾ ਆਪਣੇ ਤੌਰ 'ਤੇ ਗੱਲ ਕਰਕੇ ਤੇ ਵੇਖ ਲਿਓ। ਜੇ ਨਹੀਂ ਮੰਨਦੇ ਫਿਰ ਇੱਦਾਂ ਕਰਾਂਗੇ ਵੀ ਚਲੋ ਕਾਲਜ ਤੇ ਹੁਣ ਸਾਡੇ ਕੋਲ ਇੰਨੀ ਪਹੁੰਚ ਹੈ ਨਹੀਂ ਆ ਨਾ ਭੇਜਣ ਦੀ, ਤੇ ਆਹ ਪਿੰਡ ਜਿਹੜੇ ਸਿਲਾਈ ਨਹੀਂ ਸਿਖਾਉਂਦੇ ਉਹਨਾਂ ਕੋਲ ਭੇਜ ਦਾਂਗੇ, ਨਾਲੇ ਥੋੜ੍ਹੇ ਸਿਲਾਈ ਸਲੂਈ ਸਿੱਖ ਲੈਣਗੇ।
ਆਹ। ਆਹੋ।
ਚਲੋ ਮਾੜਾ ਮੋਟਾ ਜਿਹੜੇ ਸੂਟ ਸਾਟ ਹੋਣਗੇ ਘਰ ਦਾ ਖਰਚਾ ਤੇ ਚੱਲੂਗਾ ਹੀ।
ਹੋਰ ਪੁੱਤ ਕਿਉਂ ਨਹੀਂ, ਬੜਾ ਫਰਕ ਪੈਂਦਾ ਵਾ ਨਾ, ਆਪਣੇ ਹੀ ਬੰਦਾ ਸੀਨੇ ਤਾਂ ਨਹੀਂ ਮਾਣ।
ਆਹੋ, ਇਹ ਤਾਂ ਗੱਲ ਹੈ ਵਾ।
ਹਾਂ।
ਚਲੋ ਕੋਈ ਗੱਲ ਨਹੀਂ, ਤੁਸੀਂ ਬਹੋ ਤੇ ਮੈਂ ਨਾ ਉਹ ਮੱਝ ਨੂੰ ਪਾਣੀ ਪੂਣੀ ਢਾ ਲਾਂ।
ਚੱਲ ਡਾਹ ਲਾ ਭਰਾਵਾ ਪਾਣੀ, ਪੁੱਛ ਲੈਂਦੇ ਆ ਉਹਨੂੰ, ਕੀ ਪਤਾ ਉਹਨੇ ਮੰਨਣਾ ਕਿ ਨਹੀਂ ਮੰਨਣਾ। ਹੁਣ ਕੁੜੀਆਂ ਦੀ ਵੀ ਗਾੜੀ ਮਰਜ਼ੀ ਆ, ਉਹ ਪੜ੍ਹਨਾ ਚਾਹੁੰਦੀ ਆ, ਹੁਣ ਮੈਂ ਕੀ ਕਰਾਂ, ਮੁੰਡਾ ਮੰਨਦਾ ਨਹੀਂ।
ਚੱਲ ਏਦਾਂ ਕਰਦੀ ਆ, ਮੱਝ ਨੂੰ ਪਾਣੀ ਡਾਹ ਹੀ ਦੇਵਾਂ। ਕਰਨ ਦਾ ਕੀ ਪਤਾ ਵਾ, ਪਤਾ ਨਹੀਂ ਹੈ ਕਿੱਥੇ ਆ ਕਰਨ। ਹੁਣ ਕਿਹਦਾ ਆ ਗਿਆ ਵਾ? ਜੋਤ ਦਾ ਫੋਨ, ਇਹਨੇ ਕੀ ਕਹਿਣਾ ਮੈਨੂੰ? ਹੈਲੋ। ਠੀਕ ਆ ਠੀਕ ਆ, ਆਪਣਾ ਸੁਣਾ ਤੂੰ। ਕੁਛ ਨਹੀਂ, ਬਸ ਕੰਮ ਡਈ ਕਰਨ। ਤੂੰ ਕੀ ਕਰਨ ਦੀ ਆ? ਅੱਛਾ ਅੱਛਾ, ਪੜਨ ਦੀ ਆ? ਨਹੀਂ ਨਹੀਂ, ਹਾਲੇ ਕਿੱਥੇ, ਹਾਲੇ ਤੇ ਘਰੇ ਸਲਾਹ ਹੀ ਕਰਨ ਡਈ ਆ ਕਿ ਚੱਲ ਅੱਗੇ ਐਡਮਿਸ਼ਨ ਕਰਵਾ ਦਿਓ, ਪਰ ਮੰਨਦੇ ਹੀ ਨਹੀਂ ਮੰਮੀ ਹਾਲੇ।
ਉਹੀ ਨਾ, ਮੈਂ ਤੇ ਇਹੀ ਕਹਿਣ ਡਈ ਸੀ ਵੀ ਚੱਲ ਅੱਗੇ ਵੀ ਪੜ੍ਹ ਲੈਂਦੇ ਤੇ ਵਧੀਆ ਸੀ ਨਾ। ਪਰ ਤੂੰ ਤੇ ਘਰੋਂ ਚੰਗੀ ਆ, ਤੈਨੂੰ ਤਾਂ ਸਾਰਾ ਕੁਝ ਮਿਲਦਾ ਆ, ਤੇ ਹੁਣ ਸਾਡੇ ਘਰ ਦੇ ਹਾਲਾਤ ਵੀ ਤੇ ਇਦਾਂ ਦੇ ਹੀ ਆ, ਤੇ ਤੈਨੂੰ ਪਤਾ ਪੜ੍ਹਾਈ ਤੇ ਖਰਚਾ ਵੀ ਕਿੰਨਾ ਹੁੰਦਾ ਵਾ ਨਾ। ਉਹੀ ਤੇ ਮੈਂ ਕਹਿਣ ਡਈ ਆ ਮੰਮੀ ਨੂੰ ਵੀ ਅਸੀਂ ਪੁਰਾਣੀਆਂ ਸਹੇਲੀਆਂ ਸੀ, ਤੇ ਹੁਣ ਏਦਾਂ ਆਪਾਂ ਇੱਕ ਦੂਜੇ ਨਾਲ ਉਹਨਾਂ ਵਿਛੜ ਜਾਣਾ ਵਾ। ਕੋਈ ਨਹੀਂ, ਉਹਦਾ ਇੱਕ ਦੋ ਵਾਰ ਗੱਲ ਕਰੂੰਗੀ ਫਿਰ ਮੰਮੀ ਨਾਲ, ਭਲਾ ਕੀ ਕਹਿੰਦੇ ਆ। ਕੋਈ ਨਹੀਂ, ਫਿਰ ਮੈਂ ਦੱਸੂੰਗੀ ਤੈਨੂੰ। ਠੀਕ ਆ, ਠੀਕ ਆ, ਚਲੋ ਓਕੇ ਫਿਰ ਹੈਂ, ਮੈਂ ਨਾ ਕੰਮ ਡਈ ਸੀ ਕਰਨ, ਵਿਹਲੀ ਹੋ ਕੇ ਕਰੂੰਗੀ ਤੈਨੂੰ। ਠੀਕ ਆ। ਇਹਦੇ ਤੇ ਘਰ ਦੇ ਚੰਗੇ ਆ, ਵੇਖ ਲਾ ਅੱਗੇ ਫੇਰ ਪੜ੍ਹਨੇ ਨਾ ਪਾਤੀ ਆ। ਜੇ ਮੈਂ ਪੜ੍ਹਨ ਵੱਲੋਂ ਕਹਿੰਦੀ ਆ ਨਾ ਤੇ ਕਹਿ ਦਿੰਦੇ ਆ ਵੀ ਖਰਚਾ ਕਿੱਥੋਂ ਲਾਉਣਾ ਵਾ, ਪਰ ਗੱਲ ਵੀ ਸਹੀ ਆ। ਹੁਣ ਸਾਡੇ ਘਰ ਦੇ ਹਾਲਾਤ ਵੀ ਇਦਾਂ ਦੇ ਆ, ਰੋਟੀ ਤੇ ਮਸਾਂ ਪੂਰੀ ਹੋਣ ਡਈ ਆ ਤੇ ਗਾੜੀ ਫੀਸਾਂ, ਐਡਮਿਸ਼ਨ, ਕਿੰਨਾ ਖਰਚਾ ਵਾ। ਚੱਲ ਕੋਈ ਨਹੀਂ, ਇੱਕ ਦੋ ਵਾਰ ਮੰਮੀ ਨੂੰ ਪੁੱਛੂੰਗੀ, ਜੇ ਤੇ ਮੰਨਣਗੇ ਠੀਕ ਆ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਕੰਮ ਤੇ ਕਰਾਂ।
ਹਾਂਜੀ ਹਾਂਜੀ, ਆ ਗਿਆ ਮੈਂ ਹਵੇਲੀ। ਆਹ ਕਰ ਲਓ ਗੱਲ ਮੰਮੀ ਨਾਲ। ਆਹ ਕਰਿਓ, ਮਾਸੀ ਦਾ ਆਉਂਦਾ ਜੇ ਫੋਨ।
ਅੱਛਾ।
ਆਹੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ? ਹਾਂ, ਠੀਕ ਠਾਕ ਆ। ਬੱਚਿਆਂ ਦਾ ਆਉਂਦਾ ਬਾਹਰੋਂ ਫੋਨ? ਠੀਕ ਠੀਕ ਆ। ਹੋਰ ਭਾਜੀ ਠੀਕ ਆ? ਹਾਂ, ਠੀਕ ਆ ਲਵਲੀ ਵੀ। ਆ ਕਰਨਾ ਕੀ, ਇਹੋ ਕੰਮ ਧੰਦੇ ਕਿ ਨਿੱਕੇ ਮੋਟੇ। ਆਹੋ, ਸੰਦੀਪ ਇੱਥੇ ਹੀ ਆ। ਕਰਨਾ ਕੀ ਸੀ ਭੈਣ ਜੀ, ਤੁਹਾਨੂੰ ਪਤਾ ਹੀ ਆ, ਪ੍ਰਾਹੁਣੇ ਦਾ ਮਾਂ ਪਿਓ ਤੇ ਸਿਰ ਤੇ ਹੈ ਨਹੀਂ ਸੀ। ਤੇ ਜਦੋਂ ਮਾਂ ਪਿਓ ਸਿਰ ਤੇ ਨਾ ਹੋਵੇ, ਸ਼ਰੀਕਾ ਟਿਕਣ ਨਹੀਂ ਦਿੰਦਾ। ਥੋੜਾ ਬਹੁਤਾ ਟਾਈਮ ਤੇ ਵਿਚਾਰਿਆਂ ਨੇ ਔਖਾ ਸੌਖਾ ਕੱਢਿਆ ਵੀ ਚੱਲ ਕੋਈ ਨਹੀਂ, ਮੰਮੀ ਹੁਣਾਂ ਨੂੰ ਕੀ ਦੱਸਣਾ, ਕੀ ਦੱਸਣਾ। ਤੇ ਜਦੋਂ ਜ਼ਿਆਦਾ ਹੀ ਉਹਨਾਂ ਨੇ ਤੰਗ ਕੀਤਾ ਨਾ, ਫਿਰ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਇਦਾਂ ਵਾ ਵੀ ਸਾਨੂੰ ਤੰਗ ਕਰਦੇ ਆ। ਤੇ ਮੈਂ ਫਿਰ ਇਹਨਾਂ ਨੂੰ ਇਹ ਗੱਲ ਕਹੀ ਵੀ ਇਕੱਲਾ ਵਿਚਾਰਾ ਹੈਗਾ ਵਾ, ਅਕਸਰ ਪਾਣੀ ਧਾਣੀ ਲਾਉਣ ਵੀ ਜਾਣਾ ਹੀ ਪੈਣਾ ਵਾ, ਤੇ ਜੇ ਕਿਤੇ ਰਾਤ ਬਰਾਤੇ ਸੱਟ ਫੇਟ ਲਾ ਦੇਣਗੇ ਤੇ ਫਿਰ ਕੀ ਕਰਨਾ? ਤੇ ਇੱਥੇ ਲੈ ਆਉਂਦੇ ਆ, ਕੋਈ ਗੱਲ ਨਹੀਂ, ਇੱਥੋਂ ਜਾਇਆ ਕਰਿਓ ਤੇ ਫੇਰਾ ਫੂਰਾ ਮਾਰ ਆਇਆ ਕਰਿਓ, ਘਰ ਬਾਰ ਖੋਲ ਕੇ ਵੇਖ ਆਏ। ਨਹੀਂ, ਮੁੰਡਾ ਤੇ ਬੜਾ ਚੰਗਾ ਵਿਚਾਰਾ, ਕਿਤੇ ਥਾਂ ਨਹੀਂ ਦਿਖਾਉਂਦਾ ਜਿੱਥੇ ਬਹਿ ਜਾਂਦਾ ਵਾ। ਮੈਂ ਵੀ ਇਹੋ ਗੱਲ ਹੀ ਸੋਚੀ ਨਾ, ਚਲਾਕ ਚੁਸਤ ਹੋਵੇ ਨਾ, ਫੇਰ ਤੇ ਮੈਂ ਹੀ ਕਹਿਣਾ ਸੀ ਵੀ ਰਹਿਣ ਦੋ ਉੱਥੇ ਹੀ, ਭਲਾ ਮਾਨਸ ਵਾ। ਤੇ ਨਾਲੇ ਜਦੋਂ ਕੁੜੀ ਦੇ ਮੂੰਹ ਵੱਲ ਵੇਹਨੀ ਹਾਂ, ਫਿਰ ਮੈਨੂੰ ਆਪ ਨੂੰ ਹੋਰ ਤਰ੍ਹਾਂ ਹੁੰਦਾ ਸੀ।
ਹਾਂ ਹਾਂ, ਉਹੀ ਤੇ ਸਿਆਣੇ ਸੱਚ ਹੀ ਕਹਿੰਦੇ ਆ ਨਾ ਵੀ ਜੇ ਧੀਆਂ ਪੁੱਤ ਹੋਣ ਤੇ ਮਾਂ ਪਿਓ ਵੀ ਚਾਹੀਦਾ ਵਾ। ਮਾਂ ਪਿਓ ਤੋਂ ਬਿਨਾਂ ਨਾ ਸ਼ਰੀਕਾ ਨੀ ਜੇ ਪੈਰ ਲੱਗਣ ਦਿੰਦਾ। ਤੇ ਮਾਰਿਓ ਫੇਰਾ ਕਿਸੇ ਦਿਨ ਤੁਸੀਂ। ਕੋਈ ਨੀ ਵੇਖੂੰਗੀ, ਜੇ ਮੇਰਾ ਟਾਈਮ ਲੱਗਾ ਫਿਰ ਮੈਂ ਆ ਜਾਊਂਗੀ। ਸੰਦੀਪ ਇੱਥੇ ਗਈ ਸੀ ਸਬਜ਼ੀ ਬਣਾਉਣ, ਅੰਦਰ ਹੋਣੀ ਆ। ਉਹ ਵੀ ਵਿਚਾਰੀ ਝੱਕਦੀ ਆ ਵੀ ਚਾਚੇ ਤਾਏ ਕੀ ਕਹਿਣਗੇ ਵੀ ਵਿਆਹ ਕੀਤਾ ਸੀ ਤੇ ਇੱਥੇ ਆ ਗਈ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਲੋਕਾਂ ਦੀ ਪਰਵਾਹ ਨਹੀਂ ਕਰੀਦੀ, ਅਸੀਂ ਤੇਰੇ ਮਾਂ ਪਿਓ ਵਾਂ। ਜਦੋਂ ਸਾਨੂੰ ਨੀ ਕੋਈ ਗੱਲ ਹੈਗੀ ਤੇ ਲੋਕ ਭਾਵੇਂ ਜੋ ਮਰਜ਼ੀ ਕਹਿੰਦੇ ਰਹਿਣ। ਜੱਗ ਵੀ ਕਿਸੇ ਨੇ ਜਿੱਤਿਆ ਕਦੀ? ਆਹੋ। ਕੋਈ ਗੱਲ ਨਹੀਂ, ਨਾ ਹੋਊ ਤੇ ਮੈਂ ਇਹਨਾਂ ਦੋਵਾਂ ਜਾਣਿਆਂ ਨੂੰ ਘਲਾਉਂਗੀ ਤੁਹਾਡੇ ਕੋਲ। ਹਾਂ। ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਚੱਲ ਫੇਰ ਵੀ ਭੈਣ ਭਰਾਵਾਂ ਨੂੰ ਫਿਕਰ ਤੇ ਹੁੰਦਾ ਹੀ ਆ। ਇਹਨੂੰ ਮੈਂ ਦੱਸਿਆ ਜੋ ਵੀ ਏਦਾਂ ਵਾ, ਤਾਂ ਹੀ ਪੁੱਛਣ ਡਈ ਹੋਣੀ ਵੀ ਉਹਨਾਂ ਦਾ ਕੀ ਹਾਲ ਆ।
ਹਾਂ।
ਮੰਮੀ, ਆ ਲਓ ਫੋਨ ਆਪਣਾ।
ਤੇ ਉਹ ਫੋਨ ਕਿਹਦਾ ਆਉਣ ਡਿਆ ਸੀ ਤੈਨੂੰ?
ਫੋਨ ਮੰਮੀ ਸਹੇਲੀ ਦਾ ਆਉਣ ਡਿਆ ਸੀ, ਜੋਤ ਦਾ।
ਅੱਛਾ, ਕੀ ਆਂਦੀ ਆ?
ਕਹਿਣਾ ਉਹਨੇ ਕੀ ਆ, ਐਡਮਿਸ਼ਨ ਵੱਲੋਂ ਡਈ ਸੀ ਕਹਿਣ।
ਹੂੰ।
ਉਹਨੇ ਤੇ ਕਰਵਾ ਲਈ ਆ।
ਅੱਛਾ।
ਤੇ ਮੇਰੇ ਵੱਲੋਂ ਡਈ ਸੀ ਪੁੱਛਣ।
ਹੂੰ।
ਤੇ ਮੈਂ ਕਿਹਾ ਹਾਲੇ ਤੇ ਇਦਾਂ ਹੀ ਚੱਲਣ ਦਿਆ ਆ, ਪੁੱਛਣ ਡਈ ਆ ਮੰਮੀ ਨੂੰ, ਜੇ ਤੇ ਮੰਨਣਗੇ ਤੇ ਫੇਰ ਵਾ, ਨਹੀਂ ਤੇ ਫਿਰ ਕੈਂਸਲ ਹੀ ਆ।
ਪੁੱਤ ਵੇਖ ਸੁਣ ਕੇ ਹੀ ਆ, ਹੁਣ ਵੇਖ ਵਿਚਾਰ ਕਰਾਂਗੇ ਤੇ ਫਿਰ ਵੇਖਾਂਗੇ। ਹੁਣ ਅਸੀਂ ਉਹ ਤੇ ਪੈਸੇ ਵਾਲੇ ਲੋਕ ਵਾ, ਉਹਨਾਂ ਦੀ ਤੇ ਕੋਈ ਗੱਲ ਨਹੀਂ। ਉਹ ਤੇ ਜੋ ਮਰਜ਼ੀ ਜਦੋਂ ਮਰਜ਼ੀ ਕਰਾ ਲੈਣ, ਜੋ ਮਰਜ਼ੀ ਕਰਨ।
ਆਹੋ, ਨਹੀਂ ਇਹ ਤੇ ਹੈ ਹੀ ਆ।
ਹੁਣ ਅਸੀਂ ਆਪਣਾ ਪੁੱਤ ਘਰ ਵੇਖਣਾ ਵਾ।
ਚੱਲ ਮੰਮੀ।
ਤੇ ਪਾਣੀ ਡਾਹ ਲਿਆ ਮੱਝ ਨੂੰ?
ਪਾਣੀ ਤੇ ਡਾਹ ਤਾ ਵਾ, ਕਰਨ ਨੂੰ ਵੇਖਣ ਦੀ ਸੀ ਤੇ ਕਰਨ ਤੇ ਮੈਨੂੰ ਲੱਭਾ ਨਹੀਂ ਕਿਤੇ ਵੀ, ਤੇ ਫਿਰ ਹਾਰ ਕੇ ਮੈਂ ਆਪ ਹੀ ਡਾਹ ਤਾ।
ਅੱਛਾ। ਹਾਂ ਨਹੀਂ ਚੱਲ ਚੰਗਾ ਕੀਤਾ, ਕਰਨ ਦਾ ਕੀ ਪਤਾ ਕਿਹੜੇ ਵੇਲੇ ਆਉਣਾ ਵਾ, ਕਿਤੇ ਬਾਹਰ ਪੈਲੀ ਵੱਲ ਹੀ ਭਾਵੇਂ ਚੱਲ ਗਿਆ ਹੋਵੇ।
ਤੇ ਚੱਲ ਇੱਕ ਵਾਰੀ ਸਲਾਹ ਕਰਕੇ ਵੇਖ ਲਿਓ ਹਾਂ ਕਰਨ ਨਾਲ ਵੀ, ਭਲਾ ਕੀ ਕਹਿੰਦਾ ਵਾ।
ਚਲੋ ਕਰ ਲੈਂਦੇ ਸਲਾਹ, ਫਿਰ ਆਉਂਦਾ ਵਾ ਤੇ ਪੁੱਛਨੇ, ਜੇ ਫਿਰ ਬਹੁਤਾ ਆਖੇਂਗੇ ਤੇ ਫਿਰ ਵੇਖ ਲਾਂਗੇ ਪੁੱਤ, ਔਖੇ ਸੌਖੇ ਹੋ ਕੇ ਕੀ ਕਰਨਾ ਫਿਰ ਹੁਣ। ਤੈਨੂੰ ਵੀ ਪਤਾ ਹੀ ਆ ਪੁੱਤ ਘਰ ਦਾ ਆਪਣੇ ਦਾ।
ਆਹੋ, ਨਹੀਂ ਉਹ ਤੇ ਮੰਮੀ ਮੈਂ ਸਮਝਦੀ ਆ।
ਹਾਂ, ਤੂੰ ਵੀ ਸਿਆਣੀ ਆ, ਤੂੰ ਕਿਹੜੀ ਪੁੱਤ ਨਿਆਣੀ ਆ, ਤੈਨੂੰ ਸਾਰਾ ਹੀ ਪਤਾ ਵਾ।
ਚਲੋ ਕੋਈ ਨਹੀਂ, ਕਰ ਲਿਓ ਸਲਾਹ ਤੇ ਫਿਰ ਮੈਨੂੰ ਦੱਸ ਦਿਓ ਵੀ ਬਾਰ-ਬਾਰ ਫੋਨ ਡਈ ਸੀ ਕਰਨ।
ਹਾਂ। ਕੋਈ ਗੱਲ ਨਹੀਂ, ਵੇਖ ਲੈਂਦੇ ਹਾਂ, ਬਹਿ ਕੇ ਕਰਾਂਗੇ ਸਲਾਹ ਵੀ ਕਿੱਦਾਂ ਕਰਨੀ ਆ ਹੁਣ। ਜੇ ਤੂੰ ਖਹਿੜਾ ਬਹੁਤਾ ਕਰਨੀ ਆ ਤੇ ਫਿਰ ਵੇਖ ਲੈਂਦੇ ਆ, ਹੈ ਕਿ ਨਹੀਂ।
ਚਲੋ ਠੀਕ ਆ। ਤੇ ਬਣਾਉਣਾ ਕੀ ਆ ਅੱਜ ਸਬਜ਼ੀ 'ਚ?
ਸਬਜ਼ੀ ਜੇ ਵੇਖ ਲਓ, ਜੇ ਤੇ ਦਾਲ ਬਣਾਉਣੀ ਦਾਲ, ਨਹੀਂ ਤੇ ਫਿਰ ਆਲੂ ਗੋਭੀ ਬਣਾ ਲਓ।
ਆਹੋ ਚਲੋ ਠੀਕ ਆ, ਮੈਂ ਵੀ ਕਰਾਂ, ਸ਼ਾਮਾਂ ਤੇ ਪੈ ਗਈਆਂ ਵਾ ਤੇ ਟਾਈਮ ਕਿੰਨਾ ਲੱਗ ਜਾਣਾ ਫੇਰ ਕੱਟਦੇ ਹਨਾ।
ਆਹੋ। ਹਾਂ। ਆਹੋ, ਨਹੀਂ ਨਹੀਂ ਠੀਕ ਵਾ।
ਤੇ ਤੁਸੀਂ ਕਿੱਥੇ ਚੱਲੇ ਹੋ?
ਕਿਤੇ ਨਹੀਂ, ਮੈਂ ਤੇਰੇ ਵੱਲ ਹੀ ਆਈ ਹਾਂ, ਮੈਂ ਕਿਹਾ ਵੇਖਾਂ ਪਾਣੀ ਡਾਉਣ ਗਈ ਆ ਤੇ ਨਾਲੇ ਮੈਨੂੰ ਫੋਨ ਦੀ ਆਵਾਜ਼ ਸੁਣੀ ਸੀ। ਤੇ ਮੈਂ ਕਿਹਾ ਪੁੱਛਾਂ ਫੋਨ ਕਿਹਦਾ ਆਇਆ ਵਾ ਤੇ ਨਾਲੇ ਪੁੱਛਾਂ ਵੀ ਪਾਣੀ ਡਾਹ ਲਿਆ ਵਾ।
ਅੱਛਾ ਅੱਛਾ। ਆਹੋ ਨਹੀਂ, ਪਾਣੀ ਤੇ ਡਾਹ ਤਾ ਵਾ, ਬਸ ਧਾਰ ਹੀ ਚੋਣੀ ਆ, ਤੁਸੀਂ ਕੱਢ ਲਿਓ ਤੇ ਮੈਂ ਰੋਟੀ ਦਾ ਕਰ ਲਾਂ।
ਆਹੋ। ਚੱਲ ਚੰਗਾ। ਖਹਿੜੇ ਹੀ ਪੈ ਗਈ ਆ ਕੁੜੀ ਤੇ, ਪੜ੍ਹਨੇ ਪਾਓ, ਪੜ੍ਹਨੇ ਪਾਓ। ਕੀ ਕਰੀਏ ਹੁਣ ਅਸੀਂ, ਪੱਲਾ ਸਾਡਾ ਜ਼ੋਰ ਨਹੀਂ ਦਿੰਦਾ। ਚਲੋ ਵੇਖ ਲੈਂਦੇ ਹਾਂ ਫਿਰ ਜਿੱਦਾਂ ਹੋਊਗਾ, ਜੇ ਬਹੁਤਾ ਕਰੂਗੀ ਤੇ ਫਿਰ ਪਾ ਦਾਂਗੇ।